ਕਈ ਜਿਹੜਾ ਉਹ ਵੀ ਕਰਕੇ ਤੇਰੇ ਵਾਦੇ ਵੀ ਨਹੀਂ ਅੱਜ ਦਾ ਪਹਿਲਾ ਪ੍ਰੋਗਰਾਮ ਲੈ ਰਹੇ ਹਲਕੇ ਦੇ ਵਿੱਚ ਰਿਹਾ ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ ਕਿੰਨੇ ਕਿ ਪਿੰਡਾਂ ਵਿੱਚ ਅੱਜ ਦੌਰਾ ਕੀਤਾ ਹੈ ਦੇਖੋ ਅੱਜ ਆ ਮੇਰਾ ਲਹਿਰੇ ਚ 25ਵਾਂ ਪ੍ਰੋਗਰਾਮ ਹੈ ਲਾਸਟ ਮੈਂ ਖਾਈ ਪਿੰਡ ਤੋਂ ਸ਼ੁਰੂ ਕੀਤਾ ਸੀ ਲੇਲ ਕਲਾਂ ਲੇਲ ਖੁਰਦ ਸਾਰੇ ਪਿੰਡਾਂ ਚੋਂ ਹੁੰਦਾ ਹੋਇਆ 25ਵਾਂ ਪ੍ਰੋਗਰਾਮ ਹੈ ਦੁਬਾਰਾ ਕਿ ਲਹਿਰੇ ਜਿਹੜਾ ਕੀਤਾ ਤੇ 25 ਪਿੰਡਾਂ ਚ ਕਿਹੇ ਪਿੰਡਾਂ ਚ ਦੋ ਦੋ ਜਗ੍ਹਾ ਪ੍ਰੋਗਰਾਮ ਸੀ ਇੱਕ ਇੱਕ ਪਿੰਡ ਚ ਦੋ ਦੋ ਜਗ੍ਹਾ ਵੀ ਤੋਲਿਆ ਤਾਂ ਤੁਸੀਂ ਹਿਸਾਬ ਲਾ ਲਓ ਵੀ ਮੈਨੂੰ ਲੱਗਦਾ ਵੀ 35 ਤੋਂ 40 ਪ੍ਰੋਗਰਾਮ ਜਿਹੜੇ ਆ ਅੱਜ ਮੈਂ ਤੇ ਐਮਐਲਏ ਸਾਹਿਬ ਜਿਹੜੇ ਉਹ ਕਰਕੇ ਆਇਆ ਤੇ ਬਹੁਤ ਵਧੀਆ ਰਿਸਪੌਂਸ ਸੀ ਸਾਰੇ ਵਰਕਰ ਪੂਰੇ ਚਾਰਜ ਨੇ ਤੇ ਮੈਨੂੰ ਲੱਗਦਾ ਵੀ ਜਿੰਨੀ ਲੀਡ ਗੋਲ ਸਾਹਿਬ ਦੀ ਆਈ ਸੀ ਉਹ ਲੀਡ ਦਾ ਰਿਕਾਰਡ ਵੀ ਲੈ ਰਿਆ ਅਰੇ ਕੀ ਤੋੜਨਗੇ ਸਰ ਅਜੇ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ ਪੀਸੀ ਕੀਤੀ ਆ ਉਹਦੇ ਵਿੱਚ ਕਿਹਾ ਗਿਆ ਵੀ ਅਰਵਿੰਦ ਕੇਜਰੀ ਬਣ ਲੈ ਕਹਿੰਦਾ ਵੀ ਕਾਂਗਰਸ ਦੇ ਪ੍ਰਧਾਨ ਮੰਤਰੀ ਬਣਗੇ ਕਿ ਸਾਡੀ ਕਾਂਗਰਸ ਨੂੰ ਵੋਟਾਂ ਪਾਈਆਂ ਜਾਣ ਜਰਕੇ ਪੰਜਾਬ ਦੇ ਵਿੱਚ ਇਹਦਾ ਗੱਲ ਦੇਖੋ ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੂੰ ਪਤਾ ਹੈ ਕਿ ਪੰਜਾਬ ਚ ਕਾਂਗਰਸ ਜਿੱਤ ਨਹੀਂ ਰਹੀ ਐਸੇ ਕਰਕੇ ਇਦਾਂ ਦੇ ਜਿਹੜੇ ਬਿਆਨਬਾਜ਼ੀ ਆ ਉਹ ਸਿਰਫ ਬੀਜੇਪੀ ਦੇ ਕਹਿੰਨ ਤੇ ਦੇ ਰਹੇ ਆ ਤਾਂ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਵੋਟ ਆ ਉਹ ਖਰਾਬ ਹੋਵੇ ਜਿਹੜੀ ਬੀਜੇਪੀ ਦੀ ਵਿਰੋਧੀ ਵੋਟ ਆ ਉਹ ਖਰਾਬ ਹੋਵੇ ਤਾਂ ਕਿ ਕਾਂਗਰਸ ਜਿੱਤਣਾ ਨਹੀਂ ਉਹਨਾਂ ਨੂੰ ਵੋਟ ਪਾ ਕੇ ਵੀ ਆਮ ਆਦਮੀ ਪਾਰਟੀ ਨੂੰ ਕਿਸੇ ਤਰ੍ਹਾਂ ਰੋਕ ਲਈਏ ਅੱਜ ਪ੍ਰਤਾਪ ਸਿੰਘ ਬਾਜਬਾ ਜੋ ਬਿਆਨਬਾਜ਼ੀ ਕਰ ਰਹੇ ਆ ਉਹ ਸਿਰਫ ਬੀਜਪੀ ਦੇ ਮੈਂ ਤਾਂ ਦੇਖਦੇ ਪ੍ਰਧਾਨ ਮੰਤਰੀ ਮੋਦੀ ਦੇ ਕਹਿਣ ਤੇ ਜਿਹੜੀ ਬਿਆਨਬਾਜ਼ੀ ਕਰ ਰਹੇ ਆ ਇਹ ਸਾਰਾ ਜਿਹੜਾ ਦੇਸ਼ ਹੈ ਸਾਰਾ ਪੰਜਾਬ ਹੈ ਜਿਹੜਾ ਉਹ ਜਾਣਦਾ ਹਾਂ ਕੀ ਕਹਿਣਾ ਚਾਹੋਗੇ ਫਿਰ ਪ੍ਰਤਾਪ ਸਿੰਘ ਬਾਜਵਾ ਬਾਜਵਾ ਦੇ ਇਸ਼ਾਰੇ 100 ਗਰ ਮੈਂ ਕਿਹਾ ਜੀ ਵੀ ਉਹ ਪਹਿਲਾਂ ਵੀ ਬੀਜਪੀ ਦੇ ਇਸ਼ਾਰਿਆਂ ਤੇ ਜਿਹੜਾ ਕੰਮ ਹੈ ਉਹ ਕਰਦੇ ਰਹੇ ਆ ਤੇ ਅੱਜ ਵੀ ਬੀਜਪੀ ਦੇ ਇਸ਼ਾਰਿਆਂ ਦੇ ਕੰਮ ਕਰ ਰਹੇ ਆ ਕਿਸ ਤਰ੍ਹਾਂ ਦਾ ਮੁਕਾਬਲਾ ਦੇਖ ਰਹੇ ਹੋ ਕੋਈ ਮੁਕਾਬਲਾ ਨਹੀਂ ਜੀ ਇਹਨਾਂ ਦਾ ਮੁਕਾਬਲਾ ਦੂਜੇ ਨੰਬਰ ਤੇ ਕਹਿਣਾ ਆਉਂਦਾ ਆਮ ਆਦਮੀ ਪਾਰਟੀ 100% ਪਹਿਲੇ ਨੰਬਰ ਤੇ ਆਉਗੀ ਆਮ ਆਦਮੀ ਪਾਰਟੀ